ਅਤੇ ਬੱਚਿਆਂ ਦੀ ਫਾਈਲਸ ਬਣਾ ਕੇ ਦੇਣੀਆਂ, ਅਤੇ ਮੈਂ ਤਾਂ ਉਦੋਂ ਬਣਾਉਂਦੀ ਰਹਿੰਦੀ ਸੀ। ਉਦੋਂ ਉਸ ਟਾਈਮ ਮੇਰੀ ਡਰਾਇੰਗ ਹੋਬੀ ਸੀ। ਆਪਣੇ ਪਹਿਲਾ ਸਕੈਚ ਬ੍ਰਦਰ ਦਾ ਬਣਾਇਆ, ਉਸ ਤੋਂ ਬਾਅਦ ਮੈਂ ਆਪਣੇ ਕਜ਼ਨਸ ਦੇ ਬਣਾਏ, ਉਹਨਾਂ ਨੂੰ ਗਿਫਟ ਕੀਤੇ। ਮੈਨੂੰ ਕੋਈ ਵੀ ਸਮਾਨ ਚਾਹੀਦਾ ਹੋਵੇ, ਮੈਂ ਆਪਣੇ ਬ੍ਰਦਰ ਕੋਲ ਮੰਗਦੀ ਜਾਂ ਆਪਣੇ ਮੰਮਾ ਕੋਲ ਲੈਂਦੀ ਹਾਂ, ਉਹ ਲੈ ਕੇ ਦਿੰਦੇ ਮੈਨੂੰ। ਖੁਦ ਦੇਖ ਕੇ ਬਣਾਉਣਾ ਸਿੱਖੀ, ਮਤਲਬ ਬਣਾਉਂਦੀ ਹਾਂ, ਅਤੇ ਜੋ ਸਕੈਚਿਸ ਹੁੰਦੇ ਉਹਨਾਂ ਨੂੰ ਫੋਟੋ 'ਤੇ ਦੇਖਦੀ ਹਾਂ ਪਹਿਲਾਂ, ਫਿਰ ਉਸ ਤੋਂ ਬਾਅਦ ਰਫ ਰਫ ਡਰੋਅ ਕਰਦੀ। ਆਰਟ ਦੇ ਰਿਲੇਟਡ, ਆਰਟ ਐਂਡ ਕਰਾਫਟ ਦੇ ਲਾਈਨ 'ਚ ਹੀ ਜਾਵਾਂਗੀ।
ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਔਰਤ ਵਾਸਤੇ ਗੁਰਬਾਣੀ ਦੇ ਵਿੱਚ ਇੱਕ ਬਹੁਤ ਵਧੀਆ ਪੰਕਤੀ, ਜਿਹਨੂੰ ਪਰਮਾਤਮਾ ਨੇ ਉੱਚ ਦਰਜਾ ਦਿੱਤਾ ਆ। ਪਰ ਅੱਜ ਸਮਾਂ ਪਿੱਛੇ ਸੀਗਾ ਕਿ ਲੜਕੀਆਂ ਨੂੰ ਬੰਦਸ਼ 'ਚ ਰੱਖਿਆ ਜਾਂਦਾ ਸੀ, ਲੜਕੀਆਂ ਨੂੰ ਉਹਨਾਂ ਦੇ ਗੁਣਾਂ ਤੋਂ ਆਂਕਿਆ ਜਾਂਦਾ ਸੀ। ਪਰ ਜਿੱਦਾਂ ਜਿੱਦਾਂ ਸਮਾਂ ਚੇਂਜ ਹੁੰਦਾ ਗਿਆ, ਨਾਰੀ ਦੇ ਵਿੱਚ ਸਹਿਣਸ਼ੀਲਤਾ ਦੇ ਨਾਲ ਨਾਲ ਪ੍ਰਤਿਭਾ ਭਰਦੀ ਗਈ ਔਰ ਉਹਦੇ ਜਿਹੜੇ ਗੁਣ ਸੀਗੇ ਅੰਦਰੋਂ ਨਿਕਲ ਕੇ ਬਾਹਰ ਆਉਣੇ ਸ਼ੁਰੂ ਹੋ ਗਏ। ਇੱਦਾਂ ਦੀ ਹੀ ਇੱਕ ਮਾਣਮੱਤੀ ਧੀ ਆ ਜਿਹਦੇ ਨਾਲ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ। ਅਸੀਂ ਬੈਠੇ ਹਾਂ ਜੀ ਬਟਾਲਾ ਦੇ ਨਜ਼ਦੀਕ ਪਿੰਡ ਮਛਾਣੀਆਂ ਦੇ ਵਿੱਚ, ਜਿੱਥੋਂ ਦੀ ਇੱਕ ਬੇਟੀ ਹੈ ਜਿਹੜੀ ਜਿਹਦੇ ਹੱਥਾਂ ਦੇ ਵਿੱਚ ਐਸਾ ਹੁਨਰ ਆ ਕਿ ਉਹਦੀਆਂ ਬਣੀਆਂ ਤਸਵੀਰਾਂ ਇੰਝ ਲੱਗਦਾ ਜਿਵੇਂ ਹੁਣੇ ਹੀ ਮੂੰਹੋਂ ਬੋਲ ਪੈਣਗੀਆਂ। ਆਓ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਉਹਨੂੰ ਇਹ ਸ਼ੌਂਕ ਕਿੱਥੋਂ ਪਿਆ ਔਰ ਕਿਸ ਤਰ੍ਹਾਂ ਉਹਨੇ ਆਪਣਾ ਇਹ ਸਫ਼ਰ ਸਟਾਰਟ ਕੀਤਾ। ਸਤਿ ਸ਼੍ਰੀ ਅਕਾਲ ਬੇਟਾ ਜੀ।
ਸਤਿ ਸ਼੍ਰੀ ਅਕਾਲ ਮੈਮ।
ਬੇਟੇ, ਕੀ ਨਾਮ ਹੈ ਤੁਹਾਡਾ ਅਤੇ ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
ਮੈਮ, ਮੇਰਾ ਨਾਮ ਜਸਪ੍ਰੀਤ ਅਤੇ ਮੈਂ ਪਲੱਸ ਵਨ ਕਲਾਸ 'ਚ ਹਾਂ।
ਕਿੰਨੀ ਏਜ ਹੈ ਤੁਹਾਡੀ?
ਮੇਰੀ ਅਠਾਰਾਂ।
ਤੁਸੀਂ, ਮੈਂ ਦੇਖੀਆਂ ਤੁਹਾਡੀਆਂ ਤਸਵੀਰਾਂ, ਸਾਡਾ ਕੈਮਰਾ ਦਿਖਾਏਗਾ, ਬਹੁਤ ਵਧੀਆ ਤੁਸੀਂ ਤਸਵੀਰਾਂ ਬਣਾਉਂਦੇ ਹੋ, ਇਸ ਤਰ੍ਹਾਂ ਲੱਗਦਾ ਕਿ ਇਹ ਤਸਵੀਰਾਂ ਹੁਣੇ ਹੀ ਸ਼ਾਇਦ ਬੋਲ ਪੈਣ। ਇਹ ਤੁਹਾਨੂੰ ਸ਼ੌਂਕ ਕਦੋਂ ਜਾਗਿਆ ਅਤੇ ਤੁਸੀਂ ਇਹ ਸਫ਼ਰ ਕਿਸ ਤਰ੍ਹਾਂ ਸ਼ੁਰੂ ਕੀਤਾ?
ਮੈਮ, ਜਦੋਂ ਮੈਂ ਛੋਟੀ ਹੁੰਦੀ ਸੀ, ਮੈਨੂੰ ਡਰਾਇੰਗ ਦਾ ਸ਼ੌਂਕ ਸੀ ਅਤੇ ਮੈਂ ਡਰਾਇੰਗ ਕਰਦੀ ਰਹਿੰਦੀ ਸੀ ਜਦੋਂ ਵੀ ਫਰੀ ਟਾਈਮ ਹੁੰਦਾ ਸੀ, ਅਤੇ ਮੇਰੇ ਕਲਾਸ 'ਚ ਸਾਰੇ ਬੱਚਿਆਂ ਨੇ ਮੇਰੇ ਕੋਲ ਡਰਾਇੰਗ ਬਣਵਾਉਣੀ ਜਾਂ ਕੋਈ ਵੀ ਚਾਰਟ ਹੋਣਾ, ਮੈਮ ਮੈਮ ਨੇ ਵੀ ਮੇਰੇ ਕੋਲ ਚਾਰਟ ਬਣਵਾਉਣੇ ਅਤੇ ਬੱਚਿਆਂ ਦੀ ਫਾਈਲਸ ਬਣਾ ਕੇ ਦੇਣੀਆਂ, ਅਤੇ ਮੈਂ ਤਾਂ ਉਦੋਂ ਬਣਾਉਂਦੀ ਰਹਿੰਦੀ ਸੀ। ਉਦੋਂ ਉਸ ਟਾਈਮ ਮੇਰੀ ਡਰਾਇੰਗ ਹੋਬੀ ਸੀ, ਬਟ ਉਦੋਂ ਮੈਨੂੰ ਪਤਾ ਨਹੀਂ ਕਿ ਕਦੋਂ ਪੈਸ਼ਨ ਬਣ ਜਾਏਗਾ, ਅਤੇ ਮੈਂ ਹੌਲੀ ਹੌਲੀ ਬਣਾਉਂਦੀ ਰਹੀ। ਫਿਰ ਜਦੋਂ ਮੈਂ ਟੈਂਨਥ 'ਚ ਆਈ, ਮੈਂ ਸਕੈਚਿਸ ਬਣਾਉਣੇ ਸਟਾਰਟ ਕੀਤੇ। ਮੈਂ ਆਪਣੇ ਪਹਿਲਾ ਸਕੈਚ ਬ੍ਰਦਰ ਦਾ ਬਣਾਇਆ, ਉਸ ਤੋਂ ਬਾਅਦ ਮੈਂ ਆਪਣੇ ਕਜ਼ਨਸ ਦੇ ਬਣਾਏ, ਉਹਨਾਂ ਨੂੰ ਗਿਫਟ ਕੀਤੇ, ਅਤੇ ਫਿਰ ਫਿਰ ਮੈਂ ਯੂਟਿਊਬ 'ਤੇ ਅਤੇ ਇੰਸਟਾਗ੍ਰਾਮ 'ਤੇ I D start ਕੀਤੀ ਅਤੇ ਉਹ 'ਤੇ ਕੰਟੈਂਟ ਬਣਾ ਲਈ ਮੈਂ ਸੈਲੀਬ੍ਰਿਟੀ 'ਤੇ ਸਕੈਚਿਸ ਬਣਾ ਕੇ ਪਾਉਣੇ, ਅਤੇ ਫਿਰ ਉਹਨਾਂ ਤੋਂ ਵਿਊ ਆਉਣ ਲੱਗ ਪਏ ਅਤੇ ਜਿਹੜੇ ਕਮਿਸ਼ਨ ਵਰਕ ਆਉਣੇ ਸਟਾਰਟ ਹੋ ਗਏ, ਅਤੇ ਉਹਨਾਂ ਨੂੰ ਬਣਾ ਕੇ ਫਿਰ ਮੈਂ ਬਣਾ ਹੁਣ ਬਣਾ ਰਹੀ ਹਾਂ।
ਤੁਹਾਡਾ ਜਸਪ੍ਰੀਤ ਬੇਟੇ, ਤੁਹਾਡਾ ਤੁਹਾਨੂੰ ਕਿੱਦਾਂ ਲੱਗਾ ਕਿ ਮੈਂ ਪੇਂਟਿੰਗ ਹੀ ਕਰਨੀ ਆ? ਤੁਸੀਂ ਖੁਦ ਇਹ ਤੁਹਾਡੇ 'ਚ ਸ਼ੌਂਕ ਸੀ ਕਿ ਜਾਂ ਤੁਹਾਡੇ ਮਤਲਬ ਕਿਸੇ ਫੈਮਿਲੀ ਮੈਂਬਰ ਤੋਂ ਇਹ ਇਸ ਚੀਜ਼ ਤੋਂ ਤੁਸੀਂ ਮਤਲਬ ਇਨਕਰੇਜ ਹੋ ਕੇ ਤੁਸੀਂ ਇਸ ਸਾਈਡ ਆਏ ਹੋ?
ਮੈਮ, ਮੇਰੇ ਮਦਰ ਆ, ਉਹ ਵੀ ਆਰਟਿਸਟ ਹੀ, ਉਹਨਾਂ ਤੋਂ ਵੇਖ ਕੇ ਮੈਨੂੰ ਇੰਸਪੀਰੇਸ਼ਨ ਮਿਲੀ ਕਿ ਮੈਨੂੰ ਵੀ ਆਰਟ ਕਰਨਾ ਚਾਹੀਦਾ ਹੈ। ਉਹ ਆਰਟ ਕਰਦੇ ਸੀ, ਉਹਨਾਂ ਨੂੰ ਵੇਖਦੀ ਰਹਿੰਦੀ ਸੀ ਅਤੇ ਉਹਨਾਂ ਤੋਂ ਵੇਖ ਵੇਖ ਕੇ।
ਮਤਲਬ ਅਸੀਂ ਕਹਿ ਸਕਦੇ ਹਾਂ ਕਿ ਜਸਪ੍ਰੀਤ ਦੇ ਖੂਨ ਦੇ ਵਿੱਚ ਇੱਕ ਹੁਨਰ, ਇਹ ਹੁਨਰ ਸੀਗਾ, ਉਹਦੀ ਮਾਤਾ ਤੋਂ ਵਿਰਾਸਤ ਦੇ ਵਿੱਚ ਉਹਨੂੰ ਇਹ ਹੁਨਰ ਮਿਲਿਆ, ਜਿੱਥੋਂ ਜਸਪ੍ਰੀਤ ਨੇ ਤਸਵੀਰਾਂ ਬਣਾਉਣੀਆਂ ਸ਼ੁਰੂ ਕੀਤੀਆਂ। ਸੋ ਜਸਪ੍ਰੀਤ ਜੀ, ਤੁਸੀਂ ਸਭ ਤੋਂ ਪਹਿਲੀ ਜਿਹੜੀ ਤਸਵੀਰ ਤੁਸੀਂ ਦੱਸਿਆ ਕਿ ਮੈਂ ਆਪਣੇ ਬ੍ਰਦਰ ਦੀ ਬਣਾਈ ਆ, ਅਤੇ ਤੁਹਾਨੂੰ ਮਤਲਬ ਹੁਣ ਤੱਕ ਤੁਸੀਂ ਕਿੰਨੀਆਂ ਤਸਵੀਰਾਂ ਬਣਾ ਚੁੱਕੇ ਹੋ?
ਮੈਂ ਹੁਣ ਤੱਕ ਵੀਹ ਤੀਹ ਬਣਾ ਚੁੱਕੀ ਹਾਂ ਸਕੈਚਿਸ ਅਤੇ ਕਈ ਔਡਰ ਦੇ ਵੀ ਚੁੱਕੀ ਹਾਂ ਅਤੇ ਇੰਨੇ ਬਣਾ ਚੁੱਕੀ ਹਾਂ।
ਜਿਹੜੇ ਤੁਸੀਂ ਜਿੱਦਾਂ ਤਸਵੀਰਾਂ ਬਣਾਉਂਦੇ ਹੋ, ਤੁਹਾਨੂੰ ਇਹਦੇ 'ਚ ਕੋਈ ਸਮਾਨ ਦੀ ਜਾਂ ਜਦੋਂ ਕਿਸੇ ਚੀਜ਼ ਦੀ ਲੋੜ ਪੈਂਦੀ ਹੈ, ਤੁਹਾਨੂੰ ਕਿਸ ਦਾ ਸਪੋਰਟ ਆ ਜਾਂ?
ਮੈਨੂੰ ਕੋਈ ਵੀ ਸਮਾਨ ਚਾਹੀਦਾ ਹੋਵੇ, ਮੈਂ ਆਪਣੇ ਬ੍ਰਦਰ ਕੋਲ ਮੰਗਦੀ ਜਾਂ ਆਪਣੇ ਮੰਮਾ ਕੋਲ ਲੈਂਦੀ ਹਾਂ, ਉਹ ਲੈ ਕੇ ਦਿੰਦੇ ਮੈਨੂੰ ਪੂਰਾ ਸਮਾਨ। ਕੋਈ ਵੀ ਕੋਸਟਲੀ ਸਮਾਨ ਹੁੰਦਾ ਹੈ, ਉਹ ਲੈ ਕੇ ਦਿੰਦੇ ਨੇ ਸਾਰਾ ਸਮਾਨ।
ਜਦੋਂ ਆਪਾਂ ਤਸਵੀਰ ਬਣਾਉਂਦੇ ਹਾਂ ਤਾਂ ਸਾਨੂੰ ਕਿਵੇਂ ਪਤਾ ਲੱਗਦਾ ਆ, ਤੁਸੀਂ ਕਿਵੇਂ ਇਹ ਚੀਜ਼ ਕਰਦੇ ਹੋ ਕਿ ਇਹਦੇ 'ਚ ਇਹ ਕਲਰ ਭਰਨਾ ਆ, ਇਹਦਾ ਸਕੈਚ ਇਵੇਂ ਤਿਆਰ ਕਰਨਾ ਆ, ਉਹ ਤੁਸੀਂ ਕਿੱਥੋਂ ਇਹ ਸਭ ਸਿੱਖਦੇ ਹੋ ਕਿ ਜਾਂ ਤੁਹਾਡਾ ਕੋਈ ਟੀਚਰ ਆ?
ਮੈਂ ਖੁਦ ਦੇਖ ਕੇ ਬਣਾਉਣਾ ਸਿੱਖੀ ਮਤਲਬ ਬਣਾਉਂਦੀ ਹਾਂ ਅਤੇ ਜੋ ਸਕੈਚਿਸ ਹੁੰਦੇ ਉਹਨਾਂ ਨੂੰ ਫੋਟੋ 'ਤੇ ਦੇਖਦੀ ਹਾਂ ਪਹਿਲਾਂ, ਫਿਰ ਉਸ ਤੋਂ ਬਾਅਦ ਰਫ ਰਫ ਡਰੋਅ ਕਰਦੀ ਹਾਂ, ਫਿਰ ਉਸ ਤੋਂ ਬਾਅਦ ਜਿਹੜੇ ਚਾਰਕੋਲ ਪੈਨਸਲਸ ਆ ਹੌਲੀ ਹੌਲੀ ਡਰੋਅ ਕਰਦੀ ਹਾਂ।
ਜਸਪ੍ਰੀਤ ਜੀ, ਤੁਹਾਡੀ ਫੈਮਿਲੀ ਦੇ ਵਿੱਚ ਕੌਣ ਕੌਣ ਆ, ਦੱਸਿਓ ਜਰਾ।
ਮੇਰੇ ਮਦਰ ਨੇ, ਮੇਰੇ ਬ੍ਰਦਰ ਨੇ ਵੱਡੇ ਅਤੇ ਉਹ ਮੇਰੇ ਸਿਸਟਰ।
ਅਤੇ ਤੁਸੀਂ ਕਿਹੜੇ ਨੰਬਰ 'ਤੇ ਆਉਂਦੇ ਹੋ, ਛੋਟੇ ਹੋ ਜਾਂ ਵੱਡੇ ਹੋ ਜਾਂ ਵਿੱਚ ਵਾਲੇ?
ਮੈਂ ਸਭ ਤੋਂ ਛੋਟੀ ਹਾਂ।
ਸਭ ਤੋਂ ਛੋਟੇ। ਅਤੇ ਤੁਸੀਂ ਸਾਰਿਆਂ ਬਾਰੇ ਦੱਸਿਆ, ਤੁਸੀਂ ਆਪਣੇ ਫਾਦਰ ਸਾਹਿਬ ਤੁਹਾਡੇ ਕਿੱਥੇ ਨੇ?
ਉਹ ਐਕਸਪਾਇਰ ਹੋ ਗਏ ਸੀ, ਉਹ ਜਦੋਂ ਮੈਂ ਬਹੁਤ ਛੋਟੀ ਸੀ, ਉਦੋਂ ਮੈਨੂੰ ਨਹੀਂ ਸੀ ਪਤਾ।
ਅਤੇ ਫਾਦਰ ਸਾਹਿਬ ਦੇ ਜਾਣ ਤੋਂ ਬਾਅਦ ਤੁਸੀਂ ਬਹੁਤ ਵਧੀਆ ਇਹ ਸ਼ੁਰੂ ਕੀਤਾ ਆ, ਤੁਸੀਂ ਤਸਵੀਰਾਂ ਬਣਾਉਂਦੇ ਹੋ, ਕੀ ਉਹਨਾਂ ਦੀ ਕਮੀ ਮਹਿਸੂਸ ਹੁੰਦੀ ਤੁਹਾਨੂੰ ਕਦੀ? ਉਹਨਾਂ ਦੀ ਯਾਦ ਆਈ ਆ ਉਹਨਾਂ ਦੀ ਕਿ ਮੈਂ ਫਾਦਰ ਸਾਹਿਬ ਦੀ ਵੀ ਤਸਵੀਰ ਬਣਾਵਾਂ ਜਾਂ ਮੇਰੇ ਪਾਪਾ ਹੁੰਦੇ ਤਾਂ ਸ਼ਾਇਦ ਮੈਂ ਆਹ ਕਰਦੀ, ਇਹੋ ਜਿਹਾ ਕੁਛ ਲੱਗਾ ਕਦੀ?
ਨਹੀਂ ਮੈਮ, ਜਿਹਦੇ ਜਿਹੜੇ ਮੇਰੇ ਬ੍ਰਦਰ ਆ, ਉਹਨਾਂ ਨੇ ਕਦੇ ਕਮੀ ਮਹਿਸੂਸ ਨਹੀਂ ਹੋਣ ਦਿੱਤੀ। ਉਹ ਕਿਉਂਕਿ ਬਹੁਤ ਜ਼ਿਆਦਾ ਇੰਟੈਲੀਜੈਂਟ ਵੀ ਸੀ। ਉਹਨਾਂ ਨੇ ਮੈਨੂੰ ਦੱਸਿਆ ਕਿ ਇੱਦਾਂ ਇੱਦਾਂ ਬਣਾ, ਤੂੰ ਡਰਾਇੰਗ ਕਰਿਆ ਕਰ, ਤੂੰ ਜੇ ਵਧੀਆ ਬਣਾਉਂਦੀ ਆ ਤਾਂ ਬਣਾਇਆ ਕਰ, ਇਹ 'ਤੇ ਕੰਮ ਕਰ। ਅਤੇ ਫਿਰ ਮੈਂ ਉਹਨਾਂ ਤੋਂ, ਉਹ ਮੈਨੂੰ ਮਹਿਸੂਸ ਨਹੀਂ ਹੋਣ ਦਿੰਦੇ।
ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਜਸਪ੍ਰੀਤ ਦੇ ਕੀ ਸੁਪਨੇ ਨੇ ਅਤੇ ਉਹ ਕਿਸ ਲਾਈਨ 'ਚ ਜਾਣਾ ਚਾਹੁੰਦੀ ਹੈ?
ਮੈਂ ਆਰਟ ਦੇ ਰਿਲੇਟਡ, ਆਰਟ ਐਂਡ ਕਰਾਫਟ ਦੇ ਲਾਈਨ 'ਚ ਹੀ ਜਾਵਾਂਗੀ।
ਕਿਉਂਕਿ ਹੁਣ ਤਾਂ ਸਮਾਂ ਕਾਫੀ ਚੇਂਜ ਹੋ ਚੁੱਕਾ ਆ, ਲੜਕੀਆਂ ਬਹੁਤ ਅੱਗੇ ਤੱਕ ਜਾ ਚੁੱਕੀਆਂ ਨੇ, ਕਾਫੀ ਮੱਲਾਂ ਮਾਰ ਚੁੱਕੀਆਂ ਨੇ ਖੇਤਰਾਂ ਦੇ ਵਿੱਚ, ਈਵਨ ਕਿ ਐਰੋਪਲੇਨ ਤੱਕ ਲੜਕੀਆਂ ਉਡਾਉਂਦੀਆਂ ਨੇ। ਪਰ ਅਜੇ ਵੀ ਕੁਛ ਚੰਦ ਪੇਰੈਂਟਸ ਜਿਹੜੇ ਅੱਜ ਵੀ ਬੱਚਿਆਂ 'ਤੇ ਰੋਕ ਲਾਉਂਦੇ ਨੇ, ਖਾਸ ਕਰ ਬੱਚੀਆਂ 'ਤੇ, ਕਿ ਤੂੰ ਆਹ ਨਹੀਂ ਕਰਨਾ, ਤੂੰ ਅਸੀਂ ਡਾਕਟਰ ਕਿਹਾ ਤਾਂ ਡਾਕਟਰ ਬਣਨਾ, ਟੀਚਰ ਕਿਹਾ ਤਾਂ ਟੀਚਰ ਬਣਨਾ। ਐਸੇ ਪੇਰੈਂਟਸ ਨੂੰ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹਾਂਗੀ ਕਿ ਜੋ ਬੱਚੇ ਦਾ ਮਨ ਕਰਦਾ, ਜੋ ਉਹਦੇ ਅੰਦਰ ਟੈਲੈਂਟ ਆ, ਉਹਦੀ ਸਪੋਰਟ ਕਰਨੀ ਚਾਹੀਦੀ ਆ, ਤਾਂ ਕਿ ਉਹ ਬੱਚਾ ਮਨ ਲਾ ਕੇ ਕੰਮ ਕਰੇ, ਮਜਬੂਰੀ ਨਾਲ ਨਾ ਕੰਮ ਕਰੇ ਅਤੇ ਬਸ ਜੀ।
ਜਦੋਂ ਤੁਸੀਂ ਕੋਈ ਵੀ ਪੇਂਟਿੰਗ ਬਣਾਉਂਦੇ ਹੋ, ਤੁਹਾਨੂੰ ਕਿਵੇਂ ਦਾ ਫੀਲ ਹੁੰਦਾ, ਅੰਦਰੋਂ ਕਿਵੇਂ ਦਾ ਫੀਲ ਹੁੰਦਾ?
ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਇਹ ਮੈਂ ਜੋ ਬਣਾਉਂਦੀ ਪਈ ਹਾਂ, ਇਹ ਪੂਰਾ ਪਰਫੈਕਟ ਬਣਦਾ ਪਿਆ, ਅਤੇ ਮੈਂ ਬਾਰ ਬਾਰ ਆਪਣੇ ਸਕੈਚਸ ਨੂੰ ਵੇਖਦੀ ਹਾਂ ਕਿ ਕੋਈ ਗਲਤੀ ਤਾਂ ਨਹੀਂ ਹੈਗੀ ਵਿੱਚ, ਅਤੇ ਦੇਖ ਕੇ ਬਹੁਤ ਖੁਸ਼ੀ ਹੁੰਦੀ ਹੈ।
ਸੋ ਇਹ ਸੀ ਸਾਡੇ ਨਾਲ ਜਸਪ੍ਰੀਤ, ਜਿਹਨੇ ਇੰਨੀਆਂ ਸੋਹਣੀਆਂ ਸੋਹਣੀਆਂ ਤਸਵੀਰਾਂ ਹੁਣ ਤੱਕ ਬਣਾਈਆਂ। ਬਹੁਤ ਛੋਟੀ ਉਮਰ ਆ, ਪਰ ਬੱਚੀ ਨੇ ਮੱਲਾਂ ਵੱਡੀਆਂ ਵੱਡੀਆਂ ਮਾਰੀਆਂ। ਅਸੀਂ ਵੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਬੱਚੀ ਆਪਣੇ ਹੁਨਰ ਦੇ ਵਿੱਚ ਦਿਨ ਦੁੱਗਣੀ ਰਾਤ ਚੌਗਣੀ ਉੱਨਤੀ ਕਰੇ। ਨਾਲ ਹੀ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਦਰਸ਼ਕਾਂ ਅੱਗੇ ਵੀ ਇਹ ਬੇਨਤੀ ਕਰਦੇ ਹਾਂ ਕਿ ਇਸ ਬੱਚੀ ਦੀ ਵੱਧ ਤੋਂ ਵੱਧ ਸਪੋਰਟ ਕੀਤੀ ਜਾਏ, ਤਾਂ ਜੋ ਇਹਦਾ ਹੁਨਰ ਹੋਰ ਵੀ ਨਿਖਰ ਕੇ ਅੱਗੇ ਆਏ। ਆਓ ਗੱਲਬਾਤ ਕਰਦੇ ਹਾਂ, ਜਸਪ੍ਰੀਤ ਦੇ ਮਦਰ ਸਾਡੇ ਨਾਲ ਮੌਜੂਦ ਨੇ, ਕਿਉਂਕਿ ਸਾਨੂੰ ਪਤਾ ਲੱਗਾ ਆ, ਜਸਪ੍ਰੀਤ ਨੇ ਦੱਸਿਆ ਹੈ ਕਿ ਉਹਨੇ ਇਹ ਸਭ ਆਪਣੀ ਮਦਰ ਤੋਂ ਹੀ ਸਿੱਖਿਆ ਆ ਅਤੇ ਮਦਰ ਤੋਂ ਹੀ ਪ੍ਰੇਰਨਾ ਲੈ ਕੇ ਪੇਂਟਿੰਗ ਦੇ ਵਿੱਚ ਆਈ ਆ। ਆਓ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ। ਕੀ ਨਾਮ ਹੈ ਮੈਮ?
ਬਲਵਿੰਦਰ ਕੌਰ ਜੀ।
ਮੈਮ, ਮੈਂ ਤੁਹਾਨੂੰ ਇੱਕ ਸਵਾਲ ਪਹਿਲਾਂ ਬੜਾ ਹੀ ਪਰਸਨਲੀ ਪੁੱਛਾਂਗੀ, ਕਿਉਂਕਿ ਜਸਪ੍ਰੀਤ ਨੇ ਦੱਸਿਆ ਕਿ ਮੈਂ ਆਪਣੀ ਮਦਰ ਤੋਂ ਪ੍ਰੇਰਿਤ ਹੋ ਕੇ ਇਸ ਲਾਈਨ ਵਿੱਚ ਆਈ ਹਾਂ। ਕੀ ਤੁਸੀਂ ਪੇਂਟਿੰਗ ਕਰਦੇ ਸੀ ਅਤੇ ਤੁਸੀਂ ਇਸ ਪੈਸ਼ਨ ਨੂੰ ਕਿਉਂ ਛੱਡਿਆ?
ਮੈਡਮ, ਪਹਿਲਾਂ ਤਾਂ ਉਦੋਂ ਉਸ ਟਾਈਮ ਜਦੋਂ ਸਾਡਾ ਜ਼ਮਾਨਾ ਸੀ ਨਾ, ਉਦੋਂ ਤਾਂ ਕੋਈ ਪੇਂਟਿੰਗ ਕਰਦਾ ਹੀ ਨਹੀਂ ਸੀ। ਉਦੋਂ ਜ਼ਿਆਦਾ ਸਿਲਾਈ ਦਾ ਹੀ ਹੁੰਦਾ ਸੀ, ਮਸ਼ੀਨ ਦਾ ਹੁੰਦਾ ਸੀ, ਕਢਾਈ ਦਾ ਹੁੰਦਾ ਸੀ। ਉਦੋਂ ਸਾਡੀ ਵਾਰੀ ਪੇਂਟ ਦਾ ਨਹੀਂ ਹੁੰਦਾ ਅਤੇ ਸਿਰਫ ਮੇਰੇ ਘਰ ਵਿੱਚ ਸਿਰਫ ਮੈਨੂੰ ਹੀ ਸ਼ੌਂਕ ਸੀ ਅਤੇ ਮੇਰੇ ਘਰਦਿਆਂ ਨੇ ਮੈਨੂੰ ਕਿਹਾ ਕਿ ਜਾਂ ਸਿਲਾਈ ਦਾ ਕੰਮ ਕਰਿਆ ਕਰ, ਕਢਾਈ ਦਾ ਕੰਮ ਕਰਿਆ ਕਰ, ਅਤੇ ਮੈਂ ਉਹੀ ਕਰਨ ਲੱਗ ਪਈ। ਸਿਲਾਈ ਕਢਾਈ ਦਾ ਕੀਤਾ ਕੰਮ, ਸਿੱਖਿਆ ਵੀ ਹੈ ਅਤੇ ਕੀਤਾ ਵੀ ਹੈ ਅਤੇ ਆਪਣਾ ਸ਼ੌਂਕ ਮੈਂ ਛੱਡਤਾ ਸੀ ਉਦੋਂ ਹੀ ਫਿਰ।
ਤੇ ਕਿਤੇ ਨਾ ਕਿਤੇ ਤੁਸੀਂ ਸ਼ੌਂਕ ਛੱਡਿਆ ਨਹੀਂ, ਆਪਣੇ ਬੱਚਿਆਂ ਦੇ ਵਿੱਚ ਉਹ ਹੁਨਰ ਨੂੰ ਭਰਿਆ। ਕੀ ਤੁਸੀਂ ਉਸ ਸ਼ੌਂਕ ਨੂੰ ਕਿਤੇ ਨਾ ਕਿਤੇ ਆਪਣੀ ਬੱਚੀ ਦੇ ਵਿੱਚ ਨਹੀਂ ਦੇਖਦੇ ਪਏ?
ਹਾਂਜੀ ਮੈਡਮ ਜੀ, ਹੁਣ ਮੈਨੂੰ ਬਹੁਤ ਖੁਸ਼ੀ ਹੁੰਦੀ ਜਦ ਮੇਰੀ ਬੱਚੀ ਕਰਦੀ ਹੈ ਨਾ, ਮੈਂ ਫੁੱਲ ਅਤੇ ਪੂਰੀ ਸਪੋਰਟ ਕਰਦੀ ਹਾਂ ਉਹਦੀ ਬੱਚੀ ਆਪਣੀ ਦੀ, ਕਿ ਅੱਜ ਵੀ ਮੈਨੂੰ ਇਸ ਤਰ੍ਹਾਂ ਲੱਗਦਾ ਕਿ ਮੇਰਾ ਉਹੀ ਸ਼ੌਂਕ ਜਿਹੜਾ ਨਾ ਅੱਜ ਮੇਰਾ ਪੂਰਾ ਹੋ ਗਿਆ ਮੈਡਮ, ਮੈਨੂੰ ਬੜਾ ਚੰਗਾ ਲੱਗਦਾ।
ਜਦੋਂ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਤੁਹਾਡੀ ਜਿਹੜੀ ਬੱਚੀ ਹੈ ਜਸਪ੍ਰੀਤ, ਉਹ ਪੇਂਟਿੰਗ 'ਚ ਬਹੁਤ ਵਧੀਆ ਆ ਅਤੇ ਉਹ ਅੱਗੇ ਜਾ ਸਕਦੀ ਹੈ ਅਤੇ ਮੈਂ ਇਹਦੀ ਉਹਦੇ ਵਿੱਚ ਸਪੋਰਟ ਕਰਾਂ?
ਹਾਂਜੀ ਮੈਡਮ ਜੀ, ਮੈਨੂੰ ਲੱਗਦਾ ਬਹੁਤ ਅੱਗੇ ਤੱਕ ਵਧੇਗੀ। ਮੈਂ ਇਹੋ ਸੁਪਨਾ ਲਿਆ ਸੀ ਕਿ ਅੱਗੇ ਤੱਕ ਜਾਵੇ ਅਤੇ ਵਧੇਗੀ, ਅੱਗੇ ਵੀ ਹੋਰ ਵੀ ਤਰੱਕੀ ਕਰੇਗੀ, ਕਿਉਂਕਿ ਅੱਜ ਕੱਲ੍ਹ ਇਹ ਸੋਸ਼ਲ ਮੀਡੀਆ 'ਤੇ ਜੋ ਵੀ ਕੰਮ ਕਰੋ ਅੱਗੇ ਤੱਕ ਬੱਚਾ ਜਾਂਦਾ ਏ। ਕੋਈ ਵੀ ਕੰਮ ਹੋਵੇ, ਭਾਵੇਂ ਡਰਾਇੰਗ ਦਾ ਹੋਵੇ ਜਾਂ ਕੋਈ ਪੜ੍ਹਾਈ ਦਾ ਹੋਵੇ, ਜੋ ਕਹੋਗੇ ਬੱਚੇ ਨੂੰ ਉਹੀ ਅੱਗੇ ਤੱਕ ਜਾਏਗਾ।
ਮਤਲਬ ਤੁਸੀਂ ਹੁਣ ਤੱਕ ਇਹਦੇ ਵਾਸਤੇ ਕੋਈ ਟੀਚਰ ਨਹੀਂ ਅਪੁਆਇੰਟ ਕੀਤਾ, ਜੇ ਕਹਿ ਲਈਏ ਤਾਂ ਇੱਕ ਕਿਸਮ ਦੇ ਤੁਸੀਂ ਹੀ ਇਹਦੇ ਗੁਰੂ ਹੋ, ਟੀਚਰ ਹੋ, ਕਿਉਂਕਿ ਮਾਂ ਤਾਂ ਵੈਸੇ ਹੀ ਕਿਹਾ ਜਾਂਦਾ ਹੈ ਕਿ ਬੱਚੇ ਵਾਸਤੇ ਪਹਿਲੀ ਗੁਰੂ ਮਾਂ ਹੁੰਦੀ ਆ, ਪਰ ਇੱਥੇ ਰਿਐਲਿਟੀ ਸਾਬਤ ਹੁੰਦੀ ਆ, ਇਹ ਸੱਚ ਸਾਬਤ ਹੁੰਦਾ ਆ ਕਿ ਵਾਕਿਆ ਹੀ ਪਹਿਲੀ ਗੁਰੂ ਜਸਪ੍ਰੀਤ ਦੀ ਉਹਦੀ ਮਾਂ ਹੀ ਹੈ। ਕਿ ਅੱਗੇ ਚੱਲ ਕੇ ਤੁਹਾਡੀ ਕਿੰਨੀ ਸਪੋਰਟ ਹੋਏਗੀ ਇਹਨੂੰ, ਜਸਪ੍ਰੀਤ ਨੂੰ?
ਹਾਂਜੀ ਮੈਡਮ ਜੀ, ਮੈਂ ਫੁੱਲ ਸਪੋਰਟ ਕਰਾਂਗੀ, ਜੋ ਵੀ ਕਹੇਗੀ, ਜੋ ਵੀ ਬਣਨਾ ਚਾਹੁੰਦੀ ਅੱਗੇ ਕੋਰਸ ਕਰੇਗੀ, ਮੈਂ ਕੋਰਸ ਵੀ ਕਰਵਾਵਾਂਗੀ। ਜੋ ਵੀ ਜਸਪ੍ਰੀਤ ਕਹੇਗੀ ਮੈਂ ਪੂਰੀ ਸਪੋਰਟ ਕਰਾਂਗੀ, ਇਹਦਾ ਵੀਰਾ ਵੀ ਕਰੇਗਾ, ਮੈਂ ਵੀ ਕਰਾਂਗੀ।
ਸੋ ਇਹ ਸਨ ਜਸਪ੍ਰੀਤ ਦੇ ਮਦਰ, ਜਿਨ੍ਹਾਂ ਨੇ ਜਸਪ੍ਰੀਤ ਨੂੰ ਫੁੱਲ ਸਪੋਰਟ ਕਰਨ ਦੀ ਗੱਲ ਕੀਤੀ ਹੈ। ਪਰਮਾਤਮਾ ਕਰੇ ਇਹ ਬੱਚੀ ਦਿਨ ਦੁਗਣੀ ਰਾਤ ਚੌਗਣੀ ਉੱਨਤੀ ਕਰੇ। ਦੇਖਦੇ ਰਹੋ Parshawan ਚੈਨਲ।